ਗਰਮੀਆਂ ਦੇ ਵਿੱਚ ਹਰਾ ਧਣੀਆ ਜਿਹੜਾ ਆਪਾਂ ਬਾਜ਼ਾਰ ਦੇ ਵਿੱਚੋਂ ਬਹੁਤ ਮਹਿੰਗੇ ਰੇਟ ਤੇ ਲੈ ਕੇ ਆਉਂਦੇ ਆ, ਉਹ ਅੱਜ ਆਪਾਂ ਲਾਵਾਂਗੇ। ਤੁਹਾਨੂੰ ਦੱਸਾਂਗੇ ਵੀ ਕਿਵੇਂ ਉਗਾਉਣਾ ਹੈ, ਕੀ ਤਰੀਕਾ ਉਹਦਾ ਉਗਾਉਣ ਦਾ, ਤੇ ਸਾਰਾ ਸਾਲ ਸਾਰੀਆਂ ਗਰਮੀਆਂ ਆਪਣੇ ਘਰ ਦੇ ਵਿੱਚ ਆਪਾਂ ਹਰਾ ਧਣੀਆ ਉਗਾ ਸਕਦੇ ਹਾਂ। ਇਹ ਸਾਰਾ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਕੀ ਤਰੀਕਾ ਗਰਮੀਆਂ ਦੇ ਵਿੱਚ ਜਿਹੜਾ ਹੈਗਾ ਆਪਣਾ ਹਰਾ ਧਣੀਆ ਉਗਾਉਣ ਦਾ ਤੇ ਕਿਵੇਂ ਗਰੋਥ ਕਰੂਗਾ ਗਰਮੀ ਦੇ ਵਿੱਚ, ਉਹ ਸਾਰਾ ਤੁਹਾਨੂੰ ਅਗਲੇ ਅੱਗੇ ਵੀਡੀਓ ਦੇ ਵਿੱਚ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਇੱਕ ਲੈ ਕੇ ਆਏ ਆ ਨਵੀਂ ਵੀਡੀਓ ਤੁਹਾਡੇ ਲਈ। ਇਹ ਵੀਡੀਓ ਆਪਾਂ ਹੈਗੀ ਆ ਹਰੇ ਧਨੀਏ ਤੇ, ਗਰਮੀ ਦੇ ਵਿੱਚ ਜਿਹੜਾ ਹਰਾ ਧਣੀਆ ਆਪਾਂ ਕਿਵੇਂ ਉਗਾਉਣਾ ਹੈ। ਗਰਮੀ ਦੇ ਵਿੱਚ ਘਰ ਦੇ ਲਈ ਆਪਾਂ ਹਰਾ ਧਣੀਆ ਜਿਹੜਾ ਬਾਜ਼ਾਰੋਂ ਨਾ ਲਿਆਉਣਾ ਪਵੇ, ਆਰਗੈਨਿਕ ਧਣੀਆ ਆਪਾਂ ਕਿਵੇਂ ਉਗਾਉਣਾ ਹੈ, ਜਿਹੜਾ ਕਿ ਆਪਾਂ ਨੂੰ ਗਰਮੀਆਂ ਦੇ ਵਿੱਚ ਅੱਗੇ ਕੰਮ ਦੇਵੇ। ਗਰਮੀਆਂ ਦਾ ਧਣੀਆ ਜਿਹੜਾ ਆਪਾਂ ਉਗਾਉਣਾ, ਉਹਦੇ ਲਈ ਆਪਾਂ ਨੂੰ ਚਾਹੀਦਾ ਕੀ ਕੁਛ ਆ? ਉਹਦੇ ਲਈ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਚਾਹੀਦਾ ਹੈ, ਇਹ ਹੈਗਾ ਆਪਣੇ ਕੋਲ ਗੋਬਰ ਦੀ ਖਾਦ, ਗੋਹਾ ਜਿਹੜਾ ਆਪਣਾ, ਇਹ ਘੱਟੋ ਘੱਟ ਇੱਕ ਸਾਲ ਪੁਰਾਣਾ ਹੋਣਾ ਚਾਹੀਦਾ। ਉਸ ਤੋਂ ਬਾਅਦ ਆਪਣੇ ਕੋਲ ਆ ਜਾਂਦੀ ਆ ਸਰ੍ਹੋਂ ਦੀ ਖਲ। ਤੇ ਸਰ੍ਹੋਂ ਦੀ ਖਲ ਆ ਬਿਲਕੁਲ ਬਰੀਕ ਕਰ ਲੈਣੀ ਹੈ ਕੁੱਟ ਕੇ। ਇਹਦਾ ਪਾਊਡਰ ਵੀ ਮਿਲ ਜਾਂਦਾ ਹੈ, ਜੇ ਪਾਊਡਰ ਮਿਲ ਜੇ ਤਾਂ ਉਹ ਵੀ ਵਧੀਆ ਹੈ, ਨਹੀਂ ਤਾਂ ਇੰਨੇ ਛੋਟੇ ਛੋਟੇ ਟੁਕੜੇ ਕਰ ਲਓ ਇਹਦੇ। ਉਸ ਤੋਂ ਇਲਾਵਾ ਆਪਾਂ ਨੂੰ ਚਾਹੀਦੀ ਆ ਕਲੀ, ਚੂਨਾ ਕਲੀ। ਇਹ ਜਿਹੜੀ ਘਰਾਂ ਦੇ ਵਿੱਚ ਆਪਾਂ ਕੰਧਾਂ ਤੇ ਕਰਦੇ ਆ, ਉਹ ਕਲੀ ਆ। ਇਹਦੇ ਲਈ ਕੀ ਆ, ਆਪਾਂ ਪਹਿਲਾਂ ਵਾਹਣ ਗੁੱਡ ਕੇ ਤਿਆਰ ਕਰ ਲਿਆ, ਬਿਲਕੁਲ ਪੋਲਾ ਵਾਹਣ ਕਰ ਲਿਆ। ਇਹਦੇ ਵਿੱਚ ਹੁਣ ਆਪਾਂ ਮਿਲਾਵਾਂਗੇ ਇਹ ਜਿਹੜੀ ਆਪਣੀ ਗੋਬਰ ਵਾਲੀ ਖਾਦ ਆ, ਇਹ ਸਾਰੀ ਵਿੱਚ ਮਿਕਸ ਕਰ ਦਿਆਂਗੇ। ਇਹਦੇ ਸਾਰੀ ਮਿਕਸ ਕਰ ਦੇਣੀ ਆ। ਗੋਬਰ ਦੀ ਜਿਹੜੀ ਖਾਦ ਆਪਾਂ ਖਿਲਾਰ ਦਿੱਤੀ ਆ, ਇਹ ਘੱਟੋ ਘੱਟ ਇੱਕ ਬੱਠਲ ਪਾਤਾ ਆਪਾਂ ਇੰਨੇ ਕੁ ਥਾਂ ਦੇ ਵਿੱਚ ਜਿਹੜਾ ਹੈਗਾ। ਇਸ ਤੋਂ ਬਾਅਦ ਕੀ ਕਰਨਾ ਆਪਾਂ? ਇਸ ਤੋਂ ਬਾਅਦ ਇਹਨੂੰ ਸਾਰਾ ਮਿੱਟੀ ਦੇ ਵਿੱਚ ਐਵੇਂ ਮਿਕਸ ਕਰ ਲੈਣਾ ਹੱਥਾਂ ਨਾਲ, ਮਿਕਸ ਜਿਹਾ ਹੋ ਜੇ ਮਿੱਟੀ ਤੇ ਜਿਹੜੀ ਆ ਖਾਦ ਆਪਣੀ ਗੋਬਰ ਵਾਲੀ ਹੈ ਮਿਕਸ ਹੋ ਜੇ। ਇਸ ਤਰ੍ਹਾਂ ਹੱਥ ਮਾਰ ਦੇਣੇ ਵਿੱਚ ਸਾਰੇ ਤੇ ਵਧੀਆ ਰਲ ਜੂਗੀ ਵਿੱਚ। ਇਸ ਤੋਂ ਬਾਅਦ ਕੀ ਆ, ਜੇ ਤਾਂ ਮਿੱਟੀ ਆਪਣੀ ਚੀਕਣੀ ਆ, ਪਾਣੀ ਦੀ ਸਲਾਬ ਜ਼ਿਆਦਾ ਦੇਰ ਤੱਕ ਰਹਿੰਦੀ ਆ, ਫਿਰ ਆਪਾਂ ਇਹ ਜਿਹੜੀ ਕਲੀ ਆ ਇਹਦੇ ਵਿੱਚ ਖਿਲਾਰ ਦੇਣੀ ਆ ਸਾਰੀ। ਆਪਣੇ ਮਿੱਟੀ ਇਹ ਚੀਕਣੀ ਆ, ਇਸ ਤਰ੍ਹਾਂ ਸਾਰੀ ਥੋੜੀ ਥੋੜੀ ਵਿੱਚ ਛਿੜਕ ਦਿਓ। ਕਲੀ ਖਿਲਾਰਨ ਤੋਂ ਬਾਅਦ ਇਸੇ ਤਰ੍ਹਾਂ ਫਿਰ ਕਲੀ ਨੂੰ ਵੀ ਜਿਹੜਾ ਹੈਗਾ ਆਪਾਂ ਮਿਕਸ ਕਰ ਦੇਣਾ ਮਿੱਟੀ ਦੇ ਵਿੱਚ। ਇਸ ਤਰ੍ਹਾਂ ਸਾਰੀ ਮਿਕਸ ਹੋ ਜੂਗੀ। ਤੀਜੇ ਨੰਬਰ ਤੇ ਆ ਜਾਂਦੀ ਆਪਣੀ ਸਰ੍ਹੋਂ ਦੀ ਖਲ, ਇਹ ਜਿਹੜੀ ਆਪਾਂ ਬਰੀਕ ਕੀਤੀ ਹੋਈ ਆ, ਇਹਨੂੰ ਵੀ ਇਸੇ ਤਰ੍ਹਾਂ ਐ ਵਿੱਚ ਛਿੱਟਾ ਦੇ ਦੇਣਾ। ਇਹ ਆਪਣੀ ਹੈਗੀ ਇੰਨੇ ਜਗ੍ਹਾ ਦੇ ਵਿੱਚ ਪੈ ਜੂਗੀ ਜਿਹੜੀ ਆਪਣੀ ਕਿਲੋ ਤੋਂ ਡੇਢ ਕਿਲੋ ਦੇ ਕਰੀਬ। ਇਸੇ ਤਰ੍ਹਾਂ ਆਪਾਂ ਸਰ੍ਹੋਂ ਦੀ ਖਲ ਨੂੰ ਵੀ ਐਵੇਂ ਵਿੱਚ ਮਿੱਟੀ ਜੀ ਨਾਲ ਮਿਲਾ ਦੇਣਾ ਬਸ।
ਇਸ ਤੋਂ ਬਾਅਦ ਮੇਨ ਆਪਣਾ ਆ ਜਾਂਦਾ ਧਨੀਏ ਦਾ ਬੀਜ ਆ ਜਿਹੜਾ। ਧਨੀਏ ਦਾ ਬੀਜ ਤੁਸੀਂ ਲੈ ਲੈਣਾ, ਗਰਮੀਆਂ ਵਾਲਾ ਲੈਣਾ। ਦੁਕਾਨਦਾਰ ਨੂੰ ਕਹਿਣਾ ਵੀ ਗਰਮੀਆਂ 'ਚ ਜਿਹੜਾ ਉਗਾਈਦਾ ਉਹ ਧਨੀਆ ਚਾਹੀਦਾ। ਉਹਦੀ ਐਕਸਪਾਇਰੀ ਡੇਟ ਜ਼ਰੂਰ ਚੈੱਕ ਕਰ ਲਿਆ ਜੇ। ਉਹਨੂੰ ਆਪਣਾ ਜਿਹੜਾ ਧਨੀਆ ਹੈਗਾ ਇਹਨੂੰ ਆਪਾਂ ਭਿਉਂ ਦੇਣਾ ਹੈ, ਘੱਟੋ ਘੱਟ ਪੰਜ ਤੋਂ ਸੱਤ ਘੰਟੇ ਭਿਉਂ ਕੇ ਰੱਖੋ ਇਹਨੂੰ। ਉਸ ਤੋਂ ਬਾਅਦ ਜਦੋਂ ਆਪਾਂ ਬੀਜਣਾ, ਇਹਨੂੰ ਛਾਣ ਲੈਣਾ। ਇਸ ਤਰ੍ਹਾਂ ਕੱਪੜਾ ਲੈ ਕੇ ਇਹਦੇ ਉੱਪਰ ਆਪਾਂ ਜਿਹੜਾ ਬੀਜ ਹੈਗਾ ਇਸ ਤਰ੍ਹਾਂ ਪੁਣ ਲੈਣਾ, ਤਾਂ ਜੋ ਪਾਣੀ ਹੈ ਜਿਹੜਾ ਸਾਰਾ ਥੱਲੇ ਨਿਕਲ ਜੇ ਔਰ ਆਪਣੇ ਕੋਲ ਬੀਜ ਰਹਿ ਜੇ। ਕੱਪੜੇ ਦੇ ਵਿੱਚ ਆਪਾਂ ਬੀਜ ਨੂੰ ਪਾ ਲਿਆ। ਉਸ ਤੋਂ ਬਾਅਦ ਇਹਨੂੰ ਨਿਚੋੜ ਲਓ, ਕੋਈ ਮਾੜਾ ਮੋਟਾ ਪਾਣੀ ਜਿਹੜਾ ਹੈਗਾ ਉਹ ਵੀ ਬਾਹਰ ਨਿਕਲ ਜੇ। ਇਸ ਤੋਂ ਬਾਅਦ ਆਪਣਾ ਉਹਨੂੰ ਕੱਲਾ ਕੱਲਾ ਬੀਜ ਇਸ ਤਰ੍ਹਾਂ ਖਿਲਾਰ ਦੇਣਾ। ਸਾਰੀ ਕਿਆਰੀ ਦੇ ਵਿੱਚ ਜਿਹੜਾ ਬੀਜ ਆਪਾਂ ਇਹ ਖਿਲਾਰ ਦੇਣਾ। ਜੇ ਤੁਹਾਡੇ ਕੋਲ ਘਰ ਦੇ ਵਿੱਚ ਜਗ੍ਹਾ ਹੈਗੀ ਹੈ ਤਾਂ ਉੱਥੇ ਤਿਆਰ ਕਰ ਲਓ, ਤਾਂ ਕਿ ਇਹ ਜਿਹੜਾ ਇੱਕ ਤਾਂ ਆਪਣਾ ਆਰਗੈਨਿਕ ਰਹਿ ਜੂਗਾ ਇਹ ਸਾਰਾ, ਜਿਹੜਾ ਬਾਜ਼ਾਰੋਂ ਲੈਂਦੇ ਉਹ ਰੇਹਾਂ ਸਪਰੇਆਂ ਨਾਲ ਤਿਆਰ ਕੀਤਾ ਹੁੰਦਾ ਹੈ। ਔਰ ਜਦੋਂ ਬੀਜ ਲੈਣਾ ਆਪਾਂ ਇੱਕ ਤਾਂ ਬਹੁਤ ਧਿਆਨ ਰੱਖਣਾ ਹੈ, ਬੀਜ ਜਿਹੜਾ ਲੈਣਾ ਆਪਾਂ ਇਹ ਦੋ ਫਾੜ ਹੋਣਾ ਚਾਹੀਦਾ ਹੈ। ਉਵੇਂ ਸਬੂਤਾ ਬੀਜ ਨਹੀਂ ਲੈ ਲੈਣਾ ਗਾ, ਬੀਜ ਦੇ ਦੋ ਫਾੜ ਹੋਣੇ ਚਾਹੀਦੇ ਆ। ਉਹ ਬੀਜ ਜਰਮੀਨੇਸ਼ਨ ਕਰੂਗਾ, ਦੂਸਰਾ ਬੀਜ ਜਿਹੜਾ ਹੈਗਾ ਉਹ ਨਹੀਂ ਉੱਗਦਾ ਗਾ। ਸਾਬਤ ਬੀਜ ਕਦੇ ਵੀ ਨਹੀਂ ਲੈਣਾ ਚਾਹੀਦਾ ਗਾ। ਪਹਿਲੀ ਗੱਲ ਤਾਂ ਹਾਈਬ੍ਰਿਡ ਬੀਜ ਜਿਹੜੇ ਆਉਂਦੇ ਅੱਜ ਕੱਲ੍ਹ, ਉਹ ਸਾਰੇ ਜਿਹੜੇ ਕੰਪਨੀਆਂ ਦੋ ਫਾੜ ਹੀ ਪਾਉਂਦੀਆਂ। ਦੋ ਫਾੜ ਬੀਜ ਆ ਜਿਹੜਾ ਉਹ ਪੈਂਦਾ। ਜੇ ਸਬੂਤਾ ਹੋਇਆ ਤਾਂ ਉਹਨੂੰ ਆਪਾਂ ਨੂੰ ਦੋ ਫਾੜ ਕਰਨਾ ਪਊਗਾ ਕੁੱਟ ਕੇ ਕਿਸੇ ਚੀਜ਼ ਨਾਲ। ਇਸ ਤਰ੍ਹਾਂ ਛਿੱਟਾ ਦੇ ਕੇ ਉਸੇ ਤਰ੍ਹਾਂ ਹੀ ਇਹਨੂੰ ਕੀ ਆ ਫੇਰ ਮਿੱਟੀ ਦੇ ਵਿੱਚ ਐਂ ਹੱਥ ਮਾਰ ਦੇਣਾ। ਹੱਥ ਮਾਰਨ ਨਾਲ ਬੀਜ ਜਿਹੜਾ ਮਿੱਟੀ ਦੇ ਵਿੱਚ ਰੁਕ ਜੂਗਾ ਔਰ ਉੱਗਣ ਦੇ ਵਿੱਚ ਇਹਨੂੰ ਆਸਾਨੀ ਹੋਊਗੀ। ਬਹੁਤ ਹੀ ਆਸਾਨ ਤਰੀਕਾ ਹੈ। ਆਪਣੇ ਘਰਾਂ ਦੇ ਵਿੱਚ ਕਿਆਰੀਆਂ ਬਣੀਆਂ ਹੀ ਹੁੰਦੀਆਂ, ਉੱਥੇ ਕਿਸੇ ਵੀ ਜਗ੍ਹਾ 'ਤੇ ਆਪਾਂ ਇਹ ਬੀਜ ਸਕਦੇ ਹਾਂ, ਤਾਂ ਜੋ ਗਰਮੀਆਂ ਦੇ ਵਿੱਚ ਜਿਹੜਾ ਧਨੀਆ ਆਪਾਂ ਨੂੰ ਮੁੱਲ ਨਾ ਲੈ ਕੇ ਆਉਣਾ ਪਵੇ ਬਾਜ਼ਾਰੋਂ। ਗਰਮੀਆਂ ਦੇ ਲਈ ਆਪਣੇ ਘਰ ਹੀ ਤਿਆਰ ਕਰ ਲਓ ਆਪਣਾ ਜਿਹੜਾ ਹੈਗਾ ਇਹ ਧਨੀਆ। ਔਰ ਇਹ ਧਨੀਆ ਇਸੇ ਤਰ੍ਹਾਂ ਹੀ ਆਪਾਂ ਜਿਵੇਂ ਹੈਗਾ ਗਮਲੇ ਦੇ ਵਿੱਚ ਵੀ ਤਿਆਰ ਕਰ ਸਕਦੇ ਹਾਂ। ਗਮਲੇ 'ਚ ਕੀ ਕਰਨਾ ਹੈ, ਗਮਲੇ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਆਪਣੀ ਕਲੀ ਆ, ਉਹਨੂੰ ਕਲੀ ਨੂੰ ਗਮਲੇ ਦੇ ਸਾਰੇ ਪਾਸੇ ਲਾ ਦੇਣਾ। ਉਸ ਤੋਂ ਬਾਅਦ ਥੱਲੇ ਵੀ ਉਹਦੇ ਗਮਲੇ ਦੇ ਸੁੱਟ ਦੇਣੀ ਹੈ। ਉਸੇ ਤਰ੍ਹਾਂ ਹੀ ਰੂੜੀ ਅਤੇ ਮਿੱਟੀ ਪਾ ਲੈਣੀ ਗਮਲੇ ਦੇ ਵਿੱਚ, ਮਿਕਸ ਕਰ ਲੈਣੀ ਆ।
ਉਸ ਤੋਂ ਬਾਅਦ ਕੀ ਆ, ਇਸੇ ਤਰ੍ਹਾਂ ਹੀ ਜਿਵੇਂ ਆਪਾਂ ਇੱਥੇ ਖਲ ਪਾਈ ਆ, ਖਲ ਦੇ ਵਿੱਚ ਖਲ ਦੇ ਵਿੱਚ ਮਿਕਸ ਕੀਤੇ ਸੀ, ਉਵੇਂ ਮਿਕਸ ਕਰਕੇ ਸਾਰਾ ਕੁਝ, ਉਸ ਤੋਂ ਬਾਅਦ ਬੀਜ ਵਿੱਚ ਪਾ ਕੇ ਮਿਕਸ ਕਰ ਦੇਣਾ। ਗਮਲੇ ਦੇ ਵਿੱਚ ਹੀ ਸੇਮ ਤਰੀਕਾ ਇਹ ਉਗਾਉਣ ਦਾ। ਇਹ ਆਪਾਂ ਬੀਜ ਜਿਹੜਾ ਹੈਗਾ ਘਰ ਵਾਸਤੇ ਗਮਲਾ ਵਧੀਆ ਉਗਾ ਸਕਦੇ ਹਾਂ। ਧਣੀਆ ਆਪਾਂ ਬੀਜਤਾ ਹੈ। ਇਸ ਤੋਂ ਬਾਅਦ ਜਿਹੜਾ ਆਪਣੀ ਕਿਆਰੀ ਆ, ਇਹਨੂੰ ਆਪਾਂ ਇੱਕ ਵਾਰੀ ਪੂਰੀ ਫੁੱਲ ਕਿਆਰੀ ਨੂੰ ਜਿਹੜਾ ਹੈਗਾ ਪਾਣੀ ਨਾਲ ਭਰ ਦੇਣਾ ਹੈ, ਤਾਂ ਜੋ ਸਾਰਾ ਵਿੱਚ ਇਹਦੇ ਬੀਜ ਵੀ ਮਿਕਸ ਹੋ ਜੇ, ਸਰ੍ਹੋਂ ਦੀ ਖਲ ਪਾਈ ਹੈ ਜਿਹੜੀ ਉਹ ਵੀ ਘੁਲ ਜੇ ਵਿੱਚ ਸਾਰੀ, ਚੰਗੀ ਤਰ੍ਹਾਂ ਕਿਆਰੀ ਨੂੰ ਭਰ ਦੇਣਾ। ਉਸ ਤੋਂ ਬਾਅਦ ਧਣੀਆ ਆਪਣਾ ਜਿਹੜਾ ਹੈਗਾ ਪੰਜਾਂ ਸੱਤਾਂ ਦਿਨਾਂ 'ਚ, ਹਫ਼ਤੇ ਤੱਕ ਉੱਗ ਆਊਗਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਜੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।